ਲਓ ਵੀ ਮਿੱਤਰੋ, ਅੱਜ ਆਪਾਂ ਖੜੇ ਆਂਗੇ ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ, ਪਨੀਰੀ ਫਾਰਮ 'ਚ ਆਪਾਂ ਪਹੁੰਚੇ ਹਾਂ ਅੱਜ। ਤੇ ਇੱਕ ਵਾਰੀ ਬਈ ਇੱਧਰ ਨਾ ਬੋਰਡ ਦਿਖਾ ਦੇ, ਮਾਸਟਰ ਸੀਡਜ਼ ਐਂਡ ਪਨੀਰੀ ਫਾਰਮ ਮਲੇਰਕੋਟਲੇ ਵਾਲਿਆਂ ਦੇ ਆਪਾਂ ਖੜੇ ਆਂਗੇ। ਤੇ ਬਾਈਆਂ ਦਾ ਨਾਂ ਹੈਗਾ ਮਾਸਟਰ ਸੁਲਤਾਨ ਖਾਨ ਤੇ ਰਿਜਵਾਨ ਖਾਨ। ਇੱਕ ਵਾਰੀ ਬੋਰਡ ਦਿਖਾ ਦੇ ਬਈ। ਤੇ ਜਿਹੜੀ ਲੋਕੇਸ਼ਨ ਹੈਗੀ ਬਾਈਆਂ ਦੀ, ਜਿਹੜੀ ਪਨੀਰੀ ਫਾਰਮ ਦੀ ਲੋਕੇਸ਼ਨ ਆ, ਉਹ ਜੀਦੇ ਜਿਹੜਾ ਅੱਡਾ ਗਾ, ਟੋਲ ਪਲਾਜ਼ਾ ਟੱਪ ਕੇ ਜਦੋਂ ਆਪਾਂ ਬਾਜੇ ਵਾਲੇ ਸਾਈਡ ਤੋਂ ਆਉਣੇ ਆਗੇ, ਖੱਬੇ ਹੱਥ ਆ ਗਈ। ਅੱਡਾ ਟੱਪ ਕੇ ਬਸ ਤੁਹਾਨੂੰ ਮਾਸਟਰ ਪਨੀਰੀ ਫਾਰਮ ਉਹ ਜਿਹੜਾ ਪਤਾ ਲੱਗ ਜਾਣਾ। ਤੇ ਪਤਾ ਕਰਦੇ ਆ ਆਪਾਂ ਵੀ ਕਾਹਦੀ ਕਾਹਦੀ ਪਨੀਰੀ ਹੁੰਦੀ ਆ ਬਾਈਆਂ ਕੋਲੇ ਤੇ ਹੋਰ ਕਿਹੜਾ ਕਿਹੜਾ, ਕਿਹੜੇ ਕਿਹੜੇ ਬੀਜ ਹੁੰਦੇ ਆ ਤੇ ਕਿਹੜਾ ਕਿਹੜਾ ਸਮਾਨ ਹੁੰਦਾ ਗਾ। ਬਾਕੀ ਅੰਦਰ ਜਾ ਕੇ ਆਪਾਂ ਬਾਈਆਂ ਨਾਲ ਗੱਲਬਾਤ ਕਰਾਉਣੀ। ਆਜੋ ਜੀ, ਅੰਦਰ ਚੱਲਦੇ ਆ, ਦਫ਼ਤਰ ਬਣਿਆ ਹੋਇਆ। ਹਾਂਜੀ ਖਾਨ ਸਾਹਿਬ, ਕੀ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਬੀਜ ਕਾਹਦੇ ਕਾਹਦੇ ਹੁੰਦੇ ਆਪਣੇ ਕੋਲੇ?
ਬੀਜ ਸਰ ਆਪਣੇ ਕੋਲੇ ਸਾਰੇ ਹਰ ਕਿਸਮ ਦੇ ਬੀਜ ਹੁੰਦੇ ਨੇ।
ਅੱਛਾ ਜੀ।
ਸਬਜ਼ੀਆਂ ਦੇ।
ਠੀਕ ਹੈ ਜੀ।
ਠੀਕ ਹੈ ਨਾ, ਬਰਸੀਨ ਵਗੈਰਾ, ਚਰੀ, ਮੱਕ, ਜਵਾਰ, ਹਰ ਚੀਜ਼ ਦੇ ਬੀਜ ਹੁੰਦੇ ਨੇ ਆਪਣੇ ਕੋਲ ਹਾਈਬ੍ਰਿਡ ਔਰ ਇੱਕ ਨੰਬਰ ਵੈਰਾਈਟੀ।
ਠੀਕ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਈਬ੍ਰਿਡ ਦਾ ਕੀ, ਹਾਈਬ੍ਰਿਡ ਕਾਹਤੋਂ ਕਹਿੰਦੇ ਵੀ ਛੇਤੀ ਲੱਗਣ ਲੱਗ ਜਾਂਦਾ ਫਲ ਜੀ?
ਉਹ ਛੇਤੀ ਵੀ ਲੱਗਣ ਲੱਗ ਜਾਂਦਾ, ਉਹਦੀ ਕੁਆਲਿਟੀ ਵੀ ਬਹੁਤ ਵਧੀਆ ਹੁੰਦੀ ਹੈ।
ਅੱਛਾ, ਸੋਧਿਆ ਵੀ ਹੁੰਦਾ ਜੀ?
ਹਾਂ, ਸੋਧਿਆ ਬੀਜ ਹੁੰਦਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਪਨੀਰੀ ਦਿਖਾ ਦਈਏ, ਆਪਣੇ ਕੋਲੇ ਕਿਹੜੀ ਤਿਆਰ ਹੁੰਦੀ ਹੈ?
ਹਾਂਜੀ, ਪਨੀਰੀ ਆਪਣੇ ਕੋਲ ਗੋਭੀ, ਬੈਂਗਣ, ਬੈਂਗਣੀ ਤਿਆਰ ਆ।
ਅੱਛਾ ਜੀ।
ਫਿਲਹਾਲ ਹਜੇ ਇਹ ਵੈਰਾਈਟੀਆਂ ਲੱਗ ਰਹੀਆਂ ਨੇ।
ਠੀਕ ਹੈ ਜੀ।
ਠੀਕ ਹੈ ਨਾ, ਉਸ ਤੋਂ ਬਾਅਦ ਫਿਰ ਹੋਰ ਵੈਰਾਈਟੀਆਂ ਹੋਣਗੀਆਂ, ਉਹ ਵੀ ਫਿਰ ਹਾਂਜੀ ਹਾਂਜੀ, ਨੈਕਸਟ ਮੰਥ ਆਪਣੇ ਕੋਲ ਤਿਆਰ ਹੋਣਗੀਆਂ।
ਠੀਕ ਹੈ ਜੀ। ਅੱਛਾ, ਨਿਗਾਹ ਮਰਾ ਦਈਏ ਆਪਾਂ ਜੀ ਅੰਦਰ।
ਬਾਕੀ ਹੁਣ ਗੋਭੀ ਦੀ, ਬੈਂਗਣ ਬੈਂਗਣੀ ਦੀ ਪਨੀਰੀ ਆਪਣੇ ਕੋਲੇ ਤਿਆਰ ਆ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਬਾਕੀ ਆਪਾਂ ਤੁਹਾਨੂੰ ਜਿਹੜੀਆਂ
ਉਹ ਦਿਖਾ ਦਿਓ ਜੀ। ਫਿਲਹਾਲ ਜਿਹੜੀਆਂ ਚੱਲ ਰਹੀਆਂ ਉਹ ਦਿਖਾ ਦਿਓ ਇੱਕ ਵਾਰੀ।
ਆਜੋ ਜੀ, ਆਜੋ ਆਜੋ।
ਲਓ ਵੀ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਕਿਹੜੀ ਕਿਹੜੀ ਬਾਈਆਂ ਕੋਲੇ ਪਨੀਰੀ ਤਿਆਰ ਹੁੰਦੀ ਹੈ। ਹਾਂਜੀ ਖਾਨ ਸਾਹਿਬ, ਦੱਸ ਦਿਓ ਜੀ।
ਆਹ ਦੇਖੋ ਜੀ, ਆਹ ਗੋਭੀ ਦੀ ਪਨੀਰੀ ਆਪਣੇ ਕੋਲ ਤਿਆਰ ਆ।
ਇਧਰ ਗੋਭੀ ਦੀ। ਅੱਛਾ ਜੀ।
ਹਾਂਜੀ ਹਾਂ, ਇੱਧਰ ਵੀ ਤਿਆਰ ਆ। ਉਧਰ ਪਰਲੇ ਪਾਸੇ ਅਸੀਂ ਪੱਟੀ ਆ, ਹੁਣ ਨਵੀਂ ਬੀਜੀ ਆ।
ਇਹ ਕਦੋਂ ਸੀਜ਼ਨ ਇਹਦਾ ਸ਼ੁਰੂ ਹੋ ਜਾਊਗਾ ਜੀ
ਇਹ ਹੁਣ ਪੂਰਾ ਟਾਈਮ ਆ ਜੀ ਇਹਨਾਂ ਦਾ ਚੱਲਣ ਦਾ।
ਗੋਭੀ ਦੀ?
ਹਾਂਜੀ ਹਾਂ, 40 51 variety, summer star variety, summer white variety.
ਅੱਛਾ ਜੀ। ਠੀਕ ਹੈ। ਹੋਰ ਕਿਹੜੀ ਪਨੀਰੀ ਦਾ ਹੁਣ?
ਠੀਕ ਹੈ ਜੀ, ਸਿਮਰਨ ਵੈਰਾਈਟੀ ਖੜੀ ਆ। ਇਹ ਸਾਰੇ ਹਾਈਬ੍ਰਿਡ ਨੇ, ਆਪਾਂ ਸਾਰਾ ਕੰਮ ਜਿਹੜਾ ਹਾਈਬ੍ਰਿਡ ਦੀ ਕਰਦੇ।
ਅੱਛਾ ਜੀ, ਹੋਰ ਕਾਹਦਾ ਟਾਈਮ ਆ ਜੀ?
ਠੀਕ ਹੈ ਜੀ, ਆਹ ਦੇਖੋ ਇੱਧਰ।
ਇਹ ਕਾਹਦੀ ਹੈ ਜੀ?
ਇਹ ਹੈਗਾ ਜਨਾਬ, ਇਹ ਵੀ ਗੋਭੀ ਦੀ ਪਨੀਰੀ ਹੈ।
ਗੋਭੀ ਦੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਇਹ ਹਜੇ ਛੋਟੀ ਹੈ।
ਇਹ ਹਾਂਜੀ ਹਾਂ, ਇਹ ਸਮਝ ਲਓ 10 ਦਿਨਾਂ ਨੂੰ ਤਿਆਰ ਆ, 15 ਦਿਨਾਂ ਨੂੰ।
ਅੱਛਾ ਜੀ।
ਹਾਂ, ਉਧਰ ਪਰਲੇ ਪਾਸੇ ਵੀ ਗੋਭੀ ਲਾਈ ਆ।
ਠੀਕ ਹੈ।
ਬਾਕੀ ਜਿਹੜੇ ਆ ਵਿਹਲੀ ਪਈ ਆ ਜਗ੍ਹਾ, ਇਹ ਸਾਰੇ ਗੋਭੀ ਹੋਣੀ।
ਫਿਲਹਾਲ ਗੋਭੀ ਚੱਲ ਰਹੀ ਹੈ ਜੀ?
ਹਾਂਜੀ ਹਾਂ, ਗੋਭੀ ਚੱਲ ਰਹੀ ਹੈ ਜੀ ਹੁਣ।
ਅੱਛਾ ਅੱਛਾ।
ਆਪਾਂ ਸਾਰਾ ਕੰਮ ਕਰਦੇ ਹਾਂ ਜੀ ਹਾਈਬ੍ਰਿਡ ਤੇ, ਦੇਸੀ ਤੇ ਆਪਾਂ ਕੰਮ ਨਹੀਂ ਕਰਦੇ।
ਹਾਈਬ੍ਰਿਡ ਤੇ। ਅੱਛਾ, ਉਹਦਾ ਕੋਈ ਫਾਇਦਾ ਨਹੀਂ ਹੈ,
ਹਾਂ, ਦੇਸੀ ਦੀ ਇੰਨੀ ਕੁਆਲਿਟੀ ਵਧੀਆ ਨਹੀਂ ਹੁੰਦੀ।
ਬੈਸਟ ਨਹੀਂ ਹੁੰਦੀ ਹੈ,
ਹਾਂ, ਲੇਕਿਨ ਇਹ ਆ ਵੀ ਕਿਸਾਨ ਨੇ ਫਿਰ
ਜਦੋਂ ਮੱਥਾ ਵੀ ਓਨਾ ਹੀ ਮਾਰਨਾ ਹਨਾ ਜੀ, ਮਗਰੋਂ ਆ ਕੇ ਨਸਾਰੂ ਜਿਹੀ ਹੋ ਜਾਂਦੀ ਆ ਉਹਦਾ।
ਹਾਂਜੀ ਹਾਂਜੀ, ਸਾਰਾ ਕੁਝ ਉਸੇ ਤਰ੍ਹਾਂ ਹੀ ਕਰਨਾ। ਹਾਂਜੀ ਹਾਂਜੀ, ਉਹ ਚੀਜ਼ ਨਹੀਂ ਆਪਣੇ ਨਿਕਲੂਗੀ ਜੀ।
ਅੱਛਾ ਜੀ।
ਹਾਂ, ਇਹ ਇੱਕ ਨੰਬਰ ਵੈਰਾਈਟੀ ਹੁੰਦੀ ਆ ਜਿਹੜੀ ਹਾਈਬ੍ਰਿਡ ਹੁੰਦੀ ਆ।
ਅੱਛਾ ਜੀ। ਇਹਦਾ ਹਿਸਾਬ ਕਿਤਾਬ ਕੀ ਹੁੰਦਾ ਜੀ?
ਹਿਸਾਬ ਕਿਤਾਬ ਬਸ ਆਹੀ।
ਬੂਟੇ ਦਾ ਹਿਸਾਬ ਹੁੰਦਾ ਜੀ?
ਹਾਂਜੀ ਹਾਂਜੀ, ਬੂਟੇ ਦੇ ਹਿਸਾਬ ਨਾਲ ਚੱਲਦੀ ਆ ਜੀ।
ਪਰ ਬੂਟੇ ਦਾ ਹਿਸਾਬ ਹੁੰਦਾ।
50-60 ਰੁਪਏ, 70 ਰੁਪਏ, ਜਿਵੇਂ ਜਿਵੇਂ ਵੈਰਾਈਟੀ ਮਹਿੰਗੀ ਆ। ਹੁਣ ਜਿਵੇਂ 50-60 ਹਜ਼ਾਰ ਵਾਲੀ ਵੈਰਾਈਟੀ ਆ, ਉਹ 70 ਰੁਪਏ ਸੈਂਕੜਾ ਚੱਲਦੀ ਆ।
ਅੱਛਾ ਜੀ।
ਬਾਕੀ ਜਿਹੜੀ ਮਤਲਬ 20-25 ਹਜ਼ਾਰ ਵਾਲੀ ਆ, ਉਹ 50 ਰੁਪਏ ਸੈਂਕੜਾ ਚੱਲਦੀ ਹੈ। 30-35 ਹਜ਼ਾਰ ਵਾਲੀ ਉਹ 60 ਰੁਪਏ ਸੈਂਕੜਾ।
ਅੱਛਾ, ਇਹਦਾ ਬੀਜ ਵੀ ਮਿਲ ਜਾਂਦਾ ਜੀ?
ਹਾਂਜੀ ਹਾਂ, ਬੀਜ ਸਾਰਾ ਕੁਝ ਮਿਲ ਜੂਗਾ।
ਵੀ ਕਿਸਾਨ ਆਪ ਵੀ ਤਿਆਰ ਕਰ ਸਕਦਾ?
ਆਪ ਵੀ ਤਿਆਰ ਕਰ ਸਕਦਾ ਜੀ, ਆਪ ਬਹੁਤ ਲੈ ਕੇ ਜਾਂਦੇ ਨੇ ਸੀਡ ਜਿਹੜੇ ਆਪ ਤਿਆਰ ਕਰਦੇ ਨੇ।
ਅੱਛਾ, ਇਹਦਾ ਬੈਸਟ ਤਰੀਕਾ ਕੀ ਹੈ ਜੀ ਤਿਆਰ ਕਰਨ ਦਾ ਪਨੀਰੀ ਨੂੰ?
ਤੇ ਬੈਸਟ ਤਰੀਕਾ ਵੀਰੇ, ਇੱਕ ਤਾਂ ਇਹ ਵਧੀਆ ਤਰੀਕੇ ਨਾਲ ਕਿਆਰੀਆਂ ਤਿਆਰ ਕੀਤੀਆਂ ਜਾਣ, ਜ਼ਮੀਨ ਵਧੀਆ ਤਰੀਕੇ ਨਾਲ ਤਿਆਰ ਕੀਤੀ ਜਾਵੇ।
ਅੱਛਾ ਜੀ।
ਠੀਕ ਹੈ ਜੀ, ਉਹਦੇ ਵਿੱਚ ਖਾਦ ਖੁਰਾਕ ਦਾ ਧਿਆਨ ਦਿੱਤਾ ਜਾਵੇ।
ਠੀਕ ਹੈ ਜੀ।
ਹਾਂ, ਸਹੀ ਸਮੇਂ ਤੇ, ਸਭ ਤੋਂ ਬੜੀ ਗੱਲ ਆ ਵੀ ਸਹੀ ਸਮੇਂ ਤੇ ਕਿਹੜਾ ਬੀਜ ਲਾਉਣਾ, ਉਹ ਬੀਜ ਦੀ ਆਪਾਂ ਨੂੰ ਪਤਾ ਹੋਣਾ ਚਾਹੀਦਾ।
ਹਾਂਜੀ।
ਨਰਸਰੀ ਤਾਂ ਹੋਰ ਬਹੁਤ ਨੇ, ਠੀਕ ਹੈ ਨਾ, ਲੇਕਿਨ ਥੋੜਾ ਜਿਹਾ ਧਿਆਨ ਨਾਲ ਵੀ ਆਪਾਂ ਹਰ ਕੰਮ, ਹਾਂ ਜਿਹੜੀ ਹਾਂ ਧਿਆਨ ਨਾਲ ਤਿਆਰ ਕੀਤੀ ਜਾਵੇ ਔਰ ਸਹੀ ਟਾਈਮ ਤੇ ਸਹੀ ਵੈਰਾਈਟੀ ਲੱਗ ਜਾਵੇ, ਉਹ ਜ਼ਿਆਦਾ ਵਧੀਆ।
ਹਾਂਜੀ ਹਾਂਜੀ। ਵੀ ਜਿਹੜੀ ਤਿਆਰ ਕੀਤੀ ਜਾਵੇ। ਹਾਂਜੀ। ਅੱਛਾ ਜੀ। ਫਿਲਹਾਲ ਤਾਂ ਆਪਣੇ ਕੋਲੇ ਗੋਭੀ ਚੱਲ ਰਹੀ ਹੈ ਜੀ, ਆਮ ਆਪਣੇ ਕੋਲੇ ਕਾਹਦੀ ਕਾਹਦੀ ਪਨੀਰੀ ਹੁੰਦੀ ਹੈ ਜੀ?
ਗੋਭੀ ਚੱਲ ਰਹੀ ਹੈ ਜੀ। ਆਪਣੇ ਕੋਲੇ ਹਰ ਤਰ੍ਹਾਂ ਦੀ ਪਨੀਰੀ ਹੁੰਦੀ ਹੈ ਜੀ, ਗੰਢਿਆਂ ਦੀ।
ਅੱਛਾ ਜੀ। ਗੰਢਿਆਂ ਦੀ ਹੋ ਗਈ, ਮਿਰਚਾਂ ਦੇ ਬੂਟੇ ਹੋ ਗਏ।
ਹਾਂਜੀ ਹਾਂਜੀ, ਬੈਂਗਣ, ਬੈਂਗਣੀ, ਮਿਰਚ, ਟਮਾਟਰ, ਬਰੋਕਲੀ, ਬੰਦ ਗੋਭੀ, ਲਾਲ ਪੀਲੀ ਸ਼ਿਮਲਾ ਮਿਰਚ, ਕੌੜੀ, ਅਚਾਰੀ, ਹਰ ਤਰ੍ਹਾਂ ਦੀ ਮਤਲਬ ਵੈਰਾਈਟੀ ਹੁੰਦੀ ਹੈ ਆਪਣੇ ਕੋਲ ਪਨੀਰੀ ਦੇ ਵਿੱਚ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਖਰੀਦਣ ਵਾਸਤੇ ਜੀਦੇ ਜੀ ਆਉਣਾ ਪਊਗਾ ਜੀ?
ਹਾਂਜੀ ਹਾਂ, ਖਰੀਦਣ ਵਾਸਤੇ ਆਪਣਾ ਨੈਸ਼ਨਲ ਹਾਈਵੇ ਤੇ ਆਪਾਂ ਬੈਠੇ ਹਾਂ ਪਿੰਡ ਜਿੱਦਾ, ਬਾਜਾਖਾਨਾ ਰੋਡ ਤੇ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਆਪਣੇ ਕੋਲ ਫਲਾਂ ਦੇ ਸਾਰੇ ਬੂਟੇ ਹੁੰਦੇ ਨੇ ਗ੍ਰਾਫਟਿੰਗ ਵਾਲੇ, ਫਲਾਂ ਵਾਲੇ, ਫੁੱਲਾਂ ਵਾਲੇ, ਔਰਨਾਮੈਂਟਲ, ਹਰ ਤਰ੍ਹਾਂ ਦੇ ਪਲਾਂਟਸ ਆਪਣੇ ਕੋਲੋਂ ਅਵੇਲੇਬਲ ਹੋਣਗੇ।
ਅੱਛਾ, ਫਲਾਂ ਵਾਲੇ ਵੀ ਹੁੰਦੇ ਆਪਣੇ ਕੋਲੇ? ਠੀਕ ਹੈ ਜੀ। ਇੱਕ ਵਾਰੀ ਮੋਬਾਈਲ ਨੰਬਰ ਆਪਣਾ ਬੋਲ ਦਿਓ ਜੀ।
ਹਾਂਜੀ ਹਾਂ, ਆਪਣਾ ਮੇਰਾ ਮੋਬਾਈਲ ਨੰਬਰ ਹੈ ਜੀ 97804 50969।
ਅੱਛਾ ਜੀ, ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਹੈ ਸੁਲਤਾਨ ਖਾਨ, ਮਾਸਟਰ ਸੁਲਤਾਨ ਖਾਨ।
ਅੱਛਾ ਜੀ।
ਹਾਂਜੀ।
ਓਕੇ ਜੀ, ਬਹੁਤ ਬਹੁਤ ਧੰਨਵਾਦ।
ਇੱਕ ਵਾਰ ਮੈਂ ਹੋਰ ਨਾਮ ਆਪਣਾ ਬੋਲ ਰਿਹਾ, ਮੋਬਾਈਲ ਨੰਬਰ 97804 50969।
ਮੋਬਾਈਲ ਨੰਬਰ ਇੱਕ ਹੋਰ ਬੋਲ। ਹਾਂਜੀ। ਇੱਕ ਆਪਣੀ ਗੋਨਿਆਣੇ ਮੰਡੀ ਵੀ ਦੁਕਾਨ ਆ ਜੀ?
ਗੋਨਿਆਣਾ ਮੰਡੀ ਆਪਣੀ ਸ਼ਾਪ ਆ ਜੀ। ਇੱਕ ਸਾਡੇ ਭਾਈ ਸਾਹਿਬ ਸਬਜ਼ੀ ਮੰਡੀ ਬਠਿੰਡਾ ਬੈਠੇ ਨੇ। ਠੀਕ, ਜਿੱਥੋਂ ਵੀ ਕੋਈ ਵੀ ਚੀਜ਼ ਲੈ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੋਊ।
ਅੱਛਾ ਜੀ। ਅੱਛਾ, ਸਾਰੇ ਕਿਤੇ ਇੱਥੇ ਹੀ ਜਾਂਦੇ ਆ ਬੂਟੇ ਜੀ?
ਹਾਂਜੀ ਹਾਂਜੀ, ਸਾਰੀ ਪਨੀਰੀ ਇੱਥੇ ਜਾਂਦੀ ਆ।
ਅੱਛਾ, ਤਿਆਰ ਹੋ ਕੇ ਬੂਟੇ ਇੱਥੇ ਹੀ ਜਾਂਦੇ ਆ।
ਹਾਂ, ਉਹਨਾਂ ਨੇ ਵੀ ਆਪਣੇ ਅਲੱਗ ਲਾਏ ਹੋਏ ਨੇ, ਫਾਰਮ ਬਣਾਏ ਹੋਏ ਨੇ।
ਅੱਛਾ ਅੱਛਾ ਜੀ।
ਹਾਂਜੀ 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 ਹਾਂਜੀ, ਆਏ ਆ ਵੀ ਹਾਂ, ਜਿਹਨੂੰ ਜਿਵੇਂ ਪੈਂਦਾ ਉਸ ਤਰ੍ਹਾਂ ਲੈ ਲੈਂਦੇ ਨੇ।
ਅੱਛਾ ਜੀ, ਜਿਹਨੂੰ ਨੇੜੇ ਪੈਂਦਾ ਉੱਥੋਂ ਖਰੀਦ ਸਕਦੇ ਆ। ਅੱਛਾ ਜੀ। ਅੱਛਾ।
ਬਾਕੀ ਗੱਲ ਇਹ ਆ ਵੀ ਜਦੋਂ ਮੇਰੇ ਕੋਲ ਖਤਮ ਹੋ ਗਈ, ਮੈਂ ਉਹਨਾਂ ਕੋਲੋਂ ਮੰਗਵਾ ਲੈਂਦਾ, ਉਹਨਾਂ ਕੋਲੇ ਖਤਮ ਹੋ ਗਈ, ਮੇਰੇ ਕੋਲੋਂ ਮੰਗਵਾ ਲੈਂਦੇ ਨੇ।
ਹਾਂਜੀ ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ।
ਹਾਂ, ਮਤਲਬ ਵੈਰਾਈਟੀ ਨਾਲ ਸਾਡਾ ਕੋਈ ਕੰਪਰੋਮਾਈਜ਼ ਨਹੀਂ, ਵੈਰਾਈਟੀ ਇੱਕ ਨੰਬਰ ਮਿਲੂਗੀ।
ਮੈਨੂੰ ਲੱਗਦਾ ਜੀ ਨੇੜੇ।
ਜੋ ਚੀਜ਼ ਕਹਿ ਤਾ ਉਹੀ ਹੋਊਗੀ, ਝੂਠ ਮਾਰਨ ਵਾਲਾ ਇੱਥੇ ਕੰਮ ਨਹੀਂ ਹੈਗਾ।
ਹਾਂਜੀ। ਨੇੜੇ ਤੇੜੇ ਮੈਨੂੰ ਲੱਗਦਾ ਜੀ ਇਹੋ ਜਿਹੀ ਪਨੀਰੀ ਤਿਆਰ ਹੁੰਦੀ ਨਹੀਂ ਕਿਤੇ।
ਨਹੀਂ ਹੁੰਦੀ ਜੀ, ਨਹੀਂ ਹੁੰਦੀ। ਹੈਗੇ ਨੇ ਹੋਰ ਹੈਗੇ ਨੇ।
ਤੁਹਾਡੀ ਬੈਸਟ ਕੁਆਲਿਟੀ, ਪਰ ਕੁਆਲਿਟੀ ਜਿਹੜੀ ਨਾਂ ਤੁਹਾਡਾ ਚੱਲਦਾ ਜੀ ਖਾਨ।
ਹਾਂਜੀ ਹਾਂ, ਆਪਾਂ ਬੈਸਟ ਕੁਆਲਿਟੀ ਦੇ ਕੰਮ ਕਰਦੇ ਹਾਂ ਜੀ। ਜੀ ਜੀ, ਆਪਾਂ ਬੈਸਟ ਕੁਆਲਿਟੀ ਦੇ ਕੰਮ ਕਰਦੇ ਹਾਂ।
ਹਾਂਜੀ। ਲਓ ਵੀ ਮਿੱਤਰੋ, ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪਨੀਰੀ ਖਰੀਦਣੀ ਹੈ ਸੀਜ਼ਨ ਦੇ ਹਿਸਾਬ ਨਾਲ, ਹੁਣ ਜਿਵੇਂ ਫਿਲਹਾਲ ਗੋਭੀ ਚੱਲ ਰਹੀ ਹੈਗੀ, ਤੇ ਪਹੁੰਚੋ ਫਿਰ ਪਿੰਡ ਜੀਦੇ 'ਚ ਮਾਸਟਰ ਪਨੀਰੀ ਫਾਰਮ ਤੇ, master Paniri farm ਤੇ।
ਸੁਲਤਾਨ ਖਾਨ, ਹਾਂਜੀ, master paneer farm.
ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ।